ਪਹਿਲਾਂ ਜਿਹੜੇ ਜਦੋਂ ਸ਼ੁਰੂਆਤ ਹੁੰਦੀ ਹੈ ਇੱਥੋਂ ਡਰੋਨ ਮਿਜ਼ਾਈਲਾਂ ਲੰਘੀਆਂ, ਕਿੱਦਾਂ ਦੇ ਉਦੋਂ ਤੁਹਾਡਾ ਇਲਾਕਾ ਜਿਹੜਾ ਸਰਹੱਦ ਦੇ ਉੱਤੇ ਹੈ ਤੇ ਸਰਹੱਦ ਦੇ ਇਲਾਕੇ ਦੇ ਲੋਕ
ਉਹਦੀ ਅਸੀਂ ਜਨਾਲੇ ਵੱਲ ਦੇ ਹਾਂ।
ਹਾਂ
ਅਸੀਂ ਦਰਸ਼ਨ ਕਰਨ ਹਰ ਪੁੰਨਿਆ ਤੇ ਆਉਂਦੇ ਹਾਂ।
ਖੁੱਲਣਾ ਚਾਹੀਦਾ ਹੀ ਮੰਗ ਕਰ।
ਜ਼ਰੂਰੀ ਜ਼ਰੂਰੀ। ਅਸੀਂ ਤੇ ਅਸੀਂ ਕਹਿੰਦੇ ਗੁਰੂ ਘਰ ਦੇ ਵਿੱਚ ਸ- ਅਸੀਂ ਵੀ ਗੁਰੂ ਦੇ ਸਿੱਖ ਹਾਂ, ਸਾਨੂੰ ਜਾਣਾ ਚਾਹੀਏ।
ਤੁਸੀਂ ਅੱਗੇ ਗਏ ਕਰਤਾਰਪੁਰ ਸਾਹਿਬ ਜਾਣ ਦਾ ਮੌਕਾ ਮਿਲਿਆ ਤੁਹਾਨੂੰ?
ਨਹੀਂ ਜੀ।
ਪਾਸਪੋਰਟ ਬਣੇ ਗਏ ਨਹੀਂ ਅਜੇ।
ਅੱਛਾ, ਠੀਕ ਹੈ।
ਜਾਣ ਦੀ ਚੰ- ਆਸ ਹੀ ਰੱਖੀ ਤੇ ਪੂਰੀ ਹੁਣ ਕਰਾਏਗਾ ਤੇ ਉਹਦੇ ਹੁਕਮ ਹੈ।
ਜੇ ਮਾਲਕ ਇੱਛਾ
ਇਹ ਜਿਹੜਾ ਹੁਣ ਬੰਦ ਹੈ, ਬਿਲਕੁਲ ਕੋਈ ਲੋਕ ਨਹੀਂ ਦਿਖ ਰਹੇ, ਇਹ ਖੁੱਲਣਾ ਚਾਹੀਦਾ ਹੀ ਮੰਗ ਕਰਦੇ ਨੇ ਲੋਕ।
ਜ਼ਰੂਰੀ ਜ਼ਰੂਰੀ ਜ਼ਰੂਰੀ। ਗੁਰੂ ਘਰ ਦੇ ਸਿੱਖ ਆ, ਗੁਰੂ ਘਰ ਨਾਲ ਹੀ ਪਿਆਰ ਆ।
ਕਹਿੰਦੇ ਮਹਾਰਾਜ ਦਓ ਕਿਰਪਾ ਕਰੋ ਖੁੱਲਣ ਦੇ, ਅਸੀਂ ਦਰਸ਼ਨ ਕਰਕੇ ਆਈਏ ਸਾਰੇ।
The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵਕਤ kartarpur corridor ਯਾਨੀ ਕਿ ਕਰਤਾਰਪੁਰ ਲਾਂਘਾ ਵਿਖੇ ਮੌਜੂਦ ਹਾਂ। ਡੇਰਾ ਬਾਬਾ ਨਾਨਕ ਦਾ ਇਲਾਕਾ ਤੇ ਬਿਲਕੁਲ ਜਿਹੜਾ ਚਾਰ ਕਿਲੋਮੀਟਰ ਦੀ ਦੂਰੀ ਤੇ ਇੱਥੇ ਕਰਤਾਰਪੁਰ ਸਾਹਿਬ ਸਥਿਤ ਹੈਗਾ, ਗੁਰਦੁਆਰਾ ਸਾਹਿਬ ਹੈਗਾ, ਜਿੱਥੇ ਹਮੇਸ਼ਾ ਸੰਗਤਾਂ ਨੇ ਜਿਹੜੀਆਂ ਜਾਂਦੀਆਂ ਸਨ, ਦਰਸ਼ਨ ਕਰਕੇ ਵਾਪਸ ਆਉਂਦੀਆਂ ਸਨ। ਪਰ ਭਾਰਤ ਪਾਕਿਸਤਾਨ ਦੇ ਵਿੱਚ ਜੋ ਹਾਲਾਤ ਬਣੇ, ਜੰਗ ਵਾਲਾ ਮਾਹੌਲ ਬਣਿਆ, ਉਸ ਤੋਂ ਬਾਅਦ ਸੁਰੱਖਿਆ ਦੇ ਮੱਦੇਨਜ਼ਰ ਇਹ ਲਾਂਘਾ ਬੰਦ ਕਰ ਦਿੱਤਾ ਗਿਆ, ਯਾਨੀ ਕਿ ਕੋਈ ਵੀ ਸੰਗਤ ਜਾਂ ਕੋਈ ਵੀ ਵਿਅਕਤੀ ਇਸ ਲਾਂਘੇ ਰਾਹੀਂ ਉਧਰ ਕਰਤਾਰਪੁਰ ਨਹੀਂ ਜਾ ਸਕਦਾ ਸੀ। ਤਾਂ ਇਹ ਲਾਂਘਾ ਫਿਲਹਾਲ ਦੀ ਘੜੀ ਬੰਦ ਹੈ ਤੇ ਇਸ ਦੇ ਉੱਤੇ ਕੀ ਫੈਸਲਾ ਆਉਂਦਾ ਬਾਅਦ ਦੀ ਗੱਲ ਹੈ, ਪਰ ਤਸਵੀਰਾਂ ਤੁਹਾਨੂੰ ਦਿਖਾ ਦਈਏ। ਇਹ ਕਰਤਾਰਪੁਰ ਕੋਰੀਡੋਰ ਹੈ, ਕਰਤਾਰਪੁਰ ਲਾਂਘਾ। ਇੱਥੋਂ ਹੀ ਸੰਗਤ ਹੈ ਜਿਹੜੀ ਕਰਤਾਰਪੁਰ ਜਾਂਦੀ ਸੀ, ਕਰਤਾਰਪੁਰ ਜਾ ਕੇ ਦਰਸ਼ਨ ਕੀਤੇ ਜਾਂਦੇ ਸਨ। ਗੁਰਦੁਆਰਾ ਸਾਹਿਬ ਆ ਉੱਥੇ ਗੁਰੂ ਨਾਨਕ ਦੇਵ ਜੀ ਨੇ ਜ਼ਿਆਦਾ ਸਮਾਂ ਜਿਹੜਾ ਕਰਤਾਰਪੁਰ ਦੀ ਧਰਤੀ ਤੇ ਬਿਤਾਇਆ, ਉੱਥੇ ਹੀ ਜੋਤੀ ਜੋਤ ਸਮਾਏ, ਜਿਸ ਤੋਂ ਬਾਅਦ ਗੁਰਦੁਆਰਾ ਸਾਹਿਬ ਬਣਦਾ ਉੱਥੇ। ਤੇ ਪੰਜਾਬ ਦੀ ਸੰਗਤ ਤੋਂ ਇਲਾਵਾ ਦੂਰ ਦਰਾਡਿਆਂ ਤੋਂ ਸੰਗਤਾਂ ਨੇ ਜਿਹੜੀਆਂ ਇਸੇ kartarpur corridor ਲਾਂਘੇ ਦੇ ਰਾਹੀਂ ਜਾਂਦੀਆਂ ਸਨ, ਦਰਸ਼ਨ ਕਰਕੇ ਵਾਪਸ ਆ ਜਾਂਦੀਆਂ ਸਨ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਨਾਟਾ ਜਿਹੜਾ ਛਾ ਗਿਆ, ਕਿਉਂਕਿ ਭਾਰਤ ਪਾਕਿਸਤਾਨ ਦੀ ਜੋ ਜੰਗ ਦੀ ਸ਼ੁਰੂਆਤ ਹੋ ਰਹੀ ਸੀ ਤੇ ਇਹ ਜੰਗ ਵੱਧਦੀ ਦਿਖਾਈ ਦੇ ਰਹੀ ਸੀ, ਤਾਂ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਇਹ ਲਾਂਘਾ ਬੰਦ ਕਰ ਦਿੱਤਾ ਗਿਆ। ਤਾਂ ਇੱਕ ਤਸਵੀਰ ਤੁਹਾਨੂੰ ਹੋਰ ਦਿਖਾ ਦੇਵਾਂ। ਇਹ ਚਿੱਟੀ ਜੀ ਬਿਲਡਿੰਗ ਜਿਹੜੀ ਤੁਹਾਨੂੰ ਦਿਖਦੀ ਹੈ, ਇੱਥੇ ਕਾਗਜ਼ੀ ਕਾਰਵਾਈ ਦੇ ਲਈ ਸੰਗਤਾਂ ਨੂੰ ਰੁਕਣਾ ਪੈਂਦਾ ਸੀ। ਜਿਨ੍ਹਾਂ ਨੇ ਵੀ ਕਰਤਾਰਪੁਰ ਦਰਸ਼ਨ ਕਰਨ ਦੇ ਲਈ ਸੰਗਤਾਂ ਜੋ ਵੀ ਜਾਂਦੀਆਂ ਸਨ, ਤਾਂ ਉਹਨਾਂ ਨੂੰ ਇਸ ਗੇਟ ਰਾਹੀਂ ਲੰਘ ਕੇ ਅੱਗੇ ਜੋ ਕਾਗਜ਼ੀ ਕਾਰਵਾਈ ਹੁੰਦੀ ਆ ਉਸ ਦੇ ਲਈ ਰੁਕਣਾ ਪੈਂਦਾ ਸੀ। ਫਿਲਹਾਲ ਇੱਥੇ ਬਿਲਕੁਲ ਸਨਾਟਾ ਛਾਇਆ ਹੋਇਆ, ਕਿਉਂਕਿ ਜੋ ਹਾਲਾਤ ਬਣ ਗਏ ਸਨ ਉਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਤੇ ਕਰਤਾਰਪੁਰ ਲਾਂਘਾ ਬੰਦ ਕਰ ਦਿੱਤਾ ਗਿਆ। ਹਾਲਾਂਕਿ ਹੁਣ ਬਿਲਕੁਲ ਸੁਧਾਰ ਹੋ ਚੁੱਕਿਆ ਹੈ, ਹਾਲਾਤ ਨੇ ਜਿਹੜੇ ਬਿਹਤਰ ਹੋਏ ਨੇ ਤੇ ਰਾਹਤ ਭਰੀਆਂ ਖਬਰਾਂ ਆ ਰਹੀਆਂ ਨੇ ਕਿ ਜੰਗ ਹੈ ਜਿਹੜੀ ਦੋਵਾਂ ਦੇਸ਼ਾਂ ਨੇ ਰੋਕ ਦਿੱਤੀ ਆ। ਪਰ ਜੇਕਰ ਕਰਤਾਰਪੁਰ ਲਾਂਘੇ ਦੀ ਗੱਲ ਕੀਤੀ ਜਾਵੇ ਤਾਂ ਲੋਕ ਨੇ ਜਿਹੜੀਆਂ ਸੰਗਤਾਂ ਨੇ ਜਿਹੜੀਆਂ ਉਹ ਮੰਗ ਕਰ ਰਹੀਆਂ ਨੇ ਕਿ ਇਹ ਲਾਂਘਾ ਖੁੱਲੇ ਤੇ ਉਹ ਕਰਤਾਰਪੁਰ ਸਾਹਿਬ ਜਾਣ ਤੇ ਦਰਸ਼ਨ ਕਰਕੇ ਵਾਪਸ ਆਉਣ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਜ਼ਿਆਦਾ ਸਮਾਂ ਬਿਤਾਇਆ ਇੱਥੇ ਕਰਤਾਰਪੁਰ ਦੇ ਵਿੱਚ, ਖੇਤੀ ਕੀਤੀ ਤੇ ਜੋਤੀ ਜੋਤ ਸਮਾਏ। ਮਹਿਜ ਚਾਰ ਕਿਲੋਮੀਟਰ ਦੀ ਦੂਰੀ ਦੇ ਉੱਤੇ ਕਰਤਾਰਪੁਰ ਤੇ ਪਾਕਿਸਤਾਨ ਦੀ ਸਰਹੱਦ ਦੇ ਉੱਤੇ ਇਹ ਇਲਾਕਾ ਜਿਹੜਾ, ਤੇ ਇੱਥੋਂ ਦੇ ਲੋਕ ਨੇ ਜਿਹੜੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਆ ਬਾਪੂ ਜੀ?
ਵਤਨ ਸਿੰਘ ਜੀ।
ਕਿੱਦਾਂ ਦੇ ਹਾਲਾਤ ਸੀਗੇ ਜਿਹੜੇ ਕੁਝ ਦਿਨ ਪਹਿਲਾਂ ਤੁਸੀਂ ਦੇਖੇ?
ਇਹ ਜੀ ਇੱਥੇ ਦੇ ਦੁਨੀਆ ਦਾ ਪਤਾ ਨਹੀਂ ਕਿੰਨੇ ਕੁ ਗੁਰੂ ਘਰ ਦੇ ਇੱਥੇ ਦਰਸ਼ਨ ਕਰਦੇ ਸੀ ਤੁਸੀਂ ਦੇਖ ਲਓ, ਤੇ ਹੁਣ ਇਸ ਵੇਲੇ ਤੁਹਾਨੂੰ ਪਤਾ ਵੀ ਬੜੀ ਮੁਸ਼ਕਲ ਹੈ।
ਹੂੰ ਹੂੰ ਨਹੀਂ ਠੀਕ ਹੈ।
ਨਹੀਂ
ਤੇ ਪਹਿਲਾਂ ਜਿਹੜੇ ਜਦੋਂ ਸ਼ੁਰੂਆਤ ਹੁੰਦੀ ਹੈ ਇੱਥੋਂ ਡਰੋਨ ਮਿਜ਼ਾਈਲਾਂ ਲੰਘੀਆਂ, ਕਿੱਦਾਂ ਦੇ ਉਦੋਂ ਤੁਹਾਡਾ ਇਲਾਕਾ ਜਿਹੜਾ ਸਰਹੱਦ ਦੇ ਉੱਤੇ ਹੈ ਤੇ ਸਰਹੱਦ ਦੇ ਇਲਾਕੇ ਦੇ ਲੋਕ?
ਅਸੀਂ ਬੜਾ ਇਸ ਤੋਂ ਦੀ ਅਸੀਂ ਜਨਾਲੇ ਹਲਦੇ ਹਾਂ, ਅਸੀਂ ਦਰਸ਼ਨ ਕਰਨ ਹਰ ਪੁੰਨਿਆ ਤੇ ਹੁੰਦੇ ਹਾਂ।
ਹਾਂ, ਅੱਛਾ ਜੀ,
ਅਸੀਂ ਜਨਾਲੇ ਹਲਦੇ ਏਰੀਏ ਸਾਡਾ ਸਾਡਾ
ਠੀਕ ਹੈ। ਤੇ ਮਾਹੌਲ ਕਿੱਦਾਂ ਦਾ ਸੀਗਾ? ਚਲੋ ਤੁਸੀਂ ਵੀ ਇੱਥੇ ਹੀ,
ਤੇ ਆਹ ਰੌਣਕਾਂ ਤਾਂ ਬਹੁਤ ਜ਼ਿਆਦਾ ਲੱਗੀਆਂ ਹੁੰਦੀਆਂ ਇਸ ਵੇਲੇ।
ਤੇ ਹੁਣ ਕੀ ਹਾਲਾਤ ਨੇ?
ਵੇਖੋ ਹਾਲਾਤ ਤੇ ਦੀਦੇ ਆ ਤੁਹਾਨੂੰ ਵੀ ਮਾੜੇ ਆ।
ਠੀਕ ਹੈ, ਇਹ ਲਾਂਘਾ ਖੁੱਲਣਾ ਚਾਹੀਦਾ ਹੀ ਮੰਗ ਕਰਦੇ ਹੋ?
ਜ਼ਰੂਰੀ ਜ਼ਰੂਰੀ। ਅਸੀਂ ਤੇ ਅਸੀਂ ਤੇ ਕਹਿੰਦੇ ਗੁਰੂ ਘਰ ਦੇ ਵਿੱਚ ਸ- ਅਸੀਂ ਵੀ ਗੁਰੂ ਦੇ ਸਿੱਖ ਹਾਂ, ਸਾਨੂੰ ਜਾਣਾ ਚਾਹੀਏ ਇੱਥੇ।
ਹੂੰ ਹੂੰ ਤੇ ਹੁਣ ਤੁਸੀਂ ਅੱਗਿਓਂ ਆਏ ਹੋ, ਕਿੱਥੋਂ ਆਏ ਹੋ ਜੀ?
ਅਸੀਂ ਗੁਰਦੁਆਰਾ ਸਾਹਿਬ ਜਿਹੜਾ ਉਰਲੇ ਉਰਲੇ ਬੰਨੇ ਉੱਥੋਂ ਉੱਥੋਂ ਦਰਸ਼ਨ ਉੱਥੇ।
ਹੂੰ ਠੀਕ ਹੈ। ਤੇ ਪਹਿਲਾਂ ਤੁਸੀਂ ਅੱਗੇ ਗਏ, ਕਰਤਾਰਪੁਰ ਸਾਹਿਬ ਜਾਣ ਦਾ ਮੌਕਾ ਮਿਲਿਆ ਤੁਹਾਨੂੰ?
ਨਹੀਂ ਜੀ।
ਪਾਸਪੋਰਟ ਬਣੇ ਗਏ ਨਹੀਂ ਜੀ।
ਅੱਛਾ, ਠੀਕ ਹੈ।
ਜਾਂ ਦੀ ਚੰ- ਆਸ ਹੀ ਰੱਖੀ ਤੇ ਪੂਰੀ ਹੁਣ ਆਹ ਕਰਾਏਗਾ ਤੇ ਉਹਦੇ ਹੁਕਮ ਹੈ।
ਇਹ ਮਾਲਕ ਇੱਛਾ ਕਰਾ
ਹੂੰ ਮਤਲਬ ਇਹ ਜਿਹੜਾ ਹੁਣ ਬੰਦ ਹੈ, ਬਿਲਕੁਲ ਕੋਈ ਲੋਕ ਨਹੀਂ ਦਿਖ ਰਹੇ, ਇਹ ਖੁੱਲਣਾ ਚਾਹੀਦਾ ਜੀ, ਮੰਗ ਕਰਦੇ ਨੇ ਲੋਕ?
ਜ਼ਰੂਰੀ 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 ਜਿਹੜੇ ਗੁਰੂ ਘਰ ਤੇ ਸਿੱਖ ਆ, ਗੁਰੂ ਘਰ ਨਾਲ ਹੀ ਪਿਆਰ ਆ,
ਜ਼ਰੂਰ ਖੁੱਲੇ ਬਾਬਾ ਜੀ।
ਹੂੰ ਠੀਕ ਹੈ।
ਗੁਰੂ ਘਰ ਨਾਲ ਪਿਆਰ ਆ।
ਕੀ ਨਾਮ ਹੈ ਜੀ ਤੁਹਾਡਾ?
ਕੁਲਬੀਰ ਸਿੰਘ।
ਕੀ ਕਹਿਣਾ ਚਾਹੋਗੇ ਜਿਹੜੇ ਹਾਲਾਤ ਬਣੇ, ਲਾਂਘਾ ਬੰਦ ਹੋਇਆ ਤੇ ਹੁਣ ਲੋਕ ਨੇ ਜਿਹੜੇ ਸੰਗਤ ਚਾਹੁੰਦੀ ਹੈ ਵੀ ਜਾਈਏ ਅਸੀਂ ਅੱਗੇ ਦਰਸ਼ਨ ਕਰਕੇ ਆਈਏ?
ਅਸੀਂ ਕਹਿੰਦੇ ਮਹਾਰਾਜ ਦਓ ਕਿਰਪਾ ਕਰੋ, ਖੁੱਲਣ ਦੇ, ਅਸੀਂ ਦਰਸ਼ਨ ਕਰਕੇ ਆਈਏ, ਸਾਰੀ ਸਾਰੀ ਸੰਗਤ ਕਰਿਆ ਕਰੇ।
ਠੀਕ ਹੈ। ਹੂੰ
ਜੇ ਤਾਂ ਇੱਥੇ ਕਰੀਦਾ ਡੇਰੇ, ਉਸ ਤਰ੍ਹਾਂ ਗਾੜੀ ਵੀ ਦਰਸ਼ਨ ਕਰਨ।
ਕਿੱਦਾਂ ਦੇ ਹਾਲਾਤ ਸੀ ਜਿਵੇਂ ਕੁਝ ਦਿਨ ਪਹਿਲਾਂ ਜਿਹੜੇ ਉਰੇ ਮਤਲਬ ਜੰਗ ਦਾ ਮਾਹੌਲ ਬਣ ਰਿਹਾ ਸੀ, ਲੋਕਾਂ 'ਚ ਡਰ ਹੈ ਸੀ?
ਡਰ ਤੇ ਹੈਗਾ, ਹੁਣ ਕੀ ਕਰੇ ਬੰਦਾ, ਜੋ ਮਜਬੂਰੀ ਹੈ, ਕੀ ਕੀਤਾ ਜਾਵੇ, ਤੁਹਾਡੇ ਸਾਹਮਣੇ ਹੀ ਆ।
ਠੀਕ ਹੈ। ਤੇ kartarpur corridor ਹੁਣ ਤੁਸੀਂ ਇੱਥੇ ਆਏ ਹੋ, ਚਲੋ ਗੁਰਦੁਆਰਾ ਸਾਹਿਬ ਜਿਹੜਾ ਆਪਣੀ ਹੱਦ ਦੇ ਅੰਦਰ ਆ ਪੰਜਾਬ ਦੇ ਵਿੱਚ, ਉੱਥੇ ਤੁਸੀਂ ਦਰਸ਼ਨ ਕਰਕੇ ਆਏ ਹੋ, ਤਾਂ ਤੁਸੀਂ ਪਹਿਲਾਂ ਵੀ ਕਦੇ ਆਏ ਹੋ ਉਰੇ ਕਿ ਪਹਿਲੀ ਵਾਰੀ?
ਬਾਬਾ ਜੀ ਬੜੀ ਵਾਰ ਆਏ
ਅਸੀਂ ਹਰ ਪੁੰਨਿਆਂ ਤੇ
ਅੱਛਾ,
ਪੁੰਨਿਆਂ ਦੇ ਪੁੰਨੇ ਆਈ ਜਾ ਦੇ ਵਿੱਚੋਂ ਨਾਗਾ ਪੈ ਜੇ ਤੇ ਉਹ ਨਹੀਂ ਆਖ ਸਕਦੇ।
ਤੇ ਉਹ ਤੋਂ ਕਿੰਨੀ ਕੁ ਭੀੜ ਹੁੰਦੀ ਸੀ ਉਰੇ?
ਇੱਥੇ ਤੇ ਮਹਾਰਾਜ ਦੀ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ ਜੀ।
ਬੜੀ ਮਾਰ ਆ, ਗੱਡੀਆਂ ਲੰਘਦੀਆਂ ਬੜੀਆਂ। ਹੁਣ
ਹੁਣ ਹੁਣ ਕਿੰਨੀ ਕੁ ਭੀੜ ਹੈ?
ਅੱਜ ਛੋਟੀ ਨਹੀਂ ਅੱਜ ਦੇ ਟਾਵਾ ਟਾਵਾ ਜੀ ਹੁੰਦੇ ਆ
ਹੁਣ ਬਾਬਾ ਹਿਸਾਬ ਦੇ ਹੀ ਆ, ਹੁਣ ਵਿਰਲੇ ਵਿਰਲੇ ਹੀ ਆ ਕੋਈ।
ਕਿੰਨੇ ਕੁ ਜੀ?
ਥੋੜੇ ਜੀ ਦਸ ਪੰਦਰਾਂ ਜੀ।
ਅੱਗੇ ਗੱਡੀਆਂ ਬੜੀਆਂ ਆਉਂਦੀਆਂ ਨਹੀਂ, ਪੈਦਲ ਸੰਗਤ ਬੜੀ
ਇੱਥੇ ਰੌਣਕ ਹੀ ਨਹੀਂ ਲੱਗੀ ਹੁੰਦੀ ਹੱਦ ਤੋਂ ਵੱਧ,
ਹੂੰ
ਆ।
ਹੱਦ ਤੋਂ ਵੱਧ ਗੁਰੂ ਘਰ ਹੱਦ ਤੋਂ ਵੱਧ ਰੌਣਕ ਲੱਗੀ।
ਹੁਣ ਜੰਗ ਦਾ ਕਰਕੇ ਥੋੜਾ ਕੁ
ਕਿਵੇਂ ਹੁਣ ਕਿਵੇਂ ਜੀ?
ਹੁਣ ਜੰਗ ਦਾ ਕਰਕੇ ਥੋੜਾ ਕੁ ਡਰੇ ਆ ਲੋਕ ਦੀ ਦੀ ਮੰਗ ਇਹੋ ਹੀ ਆ ਵੀ ਖੁੱਲਣ,
ਮੰਗ ਕੀ ਕਰਦੇ ਹੋ ਤੁਸੀਂ, ਮੰਗ ਕਰਦੇ ਹੋ?
ਅਸੀਂ ਤੇ ਕਹਿੰਦੇ ਵੀ ਗੁਰੂ ਘਰ ਦਾ ਰਸਤਾ ਖੁੱਲੇ
ਮਹਾਰਾਜ ਕਰੇ ਕਿਰਪਾ,
ਹੂੰ
ਸੰਤ ਵਾਸਤੇ, ਸਤਿਗੁਰੂ ਸੱਚੇ ਪਾਤਸ਼ਾਹ ਸਭ ਤੇ ਮਿਹਰ ਕਰੇ,
ਜੰਗ ਢਾ ਦੇ ਤੇ ਮਹਾਰਾਜ ਰਾਹ ਖੋਲ ਕੇ ਦੇ, ਅਸੀਂ ਦਰਸ਼ਨ ਕਰਕੇ ਆਈਏ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਸਭ ਤੇ ਮਿਹਰ ਕਰੇ।
ਚੜ੍ਹਦੀ ਕਲਾ ਕਰੇ।
ਵੇਖੋ ਇੱਥੇ ਕੀ ਲੈ ਜਾਣਾ, ਧਰਤੀ ਤੇ ਆਏ ਆ ਚੱਲ ਜਾਣਾ, ਤੇ ਆਪਣੇ ਸਮੇਂ ਨਾਲ ਜਾਵੇ।
ਹਾਂ, ਹੂੰ ਬਹੁਤ ਸੋਹਣੀ ਗੱਲ।
ਜਿਨ੍ਹਾਂ ਦੇ ਅੱਜ ਮਾਵਾਂ ਦੇ ਪੁੱਤਰ ਜਾਣ ਡਏ ਆ, ਉਹਨਾਂ ਵਾਸਤੇ ਬੜੀ ਮੁਸ਼ਕਲ, ਬੜੀ ਕਲਪਨਾ ਹੈ। ਆ ਕੱਲ੍ਹ ਪਰਸੋਂ ਵੇਖੇ ਛੋਟੇ ਛੋਟੇ ਬੱਚੇ ਵਿਚਾਰੇ ਆਰਮੀ ਦੇ।
ਆਏ ਮਹੀਨਾ ਵਿਆਹ ਹੋਇਆ, ਸ਼ਹੀਦ ਹੋ ਗਏ।
ਪੂਰੇ ਨਹੀਂ ਆ ਬੱਚੇ ਆਰਮੀ ਦੇ ਪੂਰੇ ਹੋਏ ਆ।
ਹੂੰ, ਠੀਕ ਹੈ ਜੀ, ਠੀਕ।
ਤੇ ਕੀ ਉਹਨਾਂ ਬੱਚਿਆਂ ਦਾ ਕੀ ਵੇਖ ਲਿਆ ਉਹਨਾਂ?
ਕੋਈ ਦੋ ਮਹੀਨੇ ਵਿਆਹ, ਕੋਈ
ਇੱਕ ਦੋ ਮਹੀਨੇ ਦਾ ਬੱਚਾ, ਇੱਕ ਦਾ ਵਿਆਹ ਵਾ ਦਿੱਤਾ, ਜਿਹੜੇ ਦੋਵੇਂ।
ਮਤਲਬ ਇਹ ਗਲਤ ਨੇ, ਇਹ ਚੀਜ਼ਾਂ ਨਹੀਂ ਹੋਣੀਆਂ, ਮਾਹੌਲ ਖਰਾਬ ਹੁੰਦਾ, ਆਪਣੀ ਲੋਕ ਮਾਰੇ ਜਾਂਦੇ ਜੀ।
ਬਾਬਾ ਜੀ ਸਰਕਾਰਾਂ ਕਰਾਉਂਦੀ ਜੋ
ਵੇਖੋ ਜੀ, ਕੋਈ ਉਹਨਾਂ ਨਾਲ ਕਿਹਦਾ ਦੇਸ਼ ਦੇ ਪਹਿਲੋਂ ਆਂਦੇ, ਸਾਡੇ ਬਜ਼ੁਰਗ ਦੱਸਦੇ ਵੀ ਇੱਕੋ ਹੀ ਹੈ, ਇੱਕੋ ਦੇਸ਼ ਹੀ ਹੈ।
ਚਲੋ, ਮੇਰਾ ਇੱਕ ਆਖਰੀ ਸਵਾਲ ਹੈ ਜੀ ਹੁਣ ਵੀ ਇਹ ਲਾਂਘਾ ਮੰਨਦੇ ਹੋ ਵੀ ਜਲਦੀ ਖੁੱਲ ਸਕਦਾ ਹੈ?
ਅਸੀਂ ਤੇ ਇਹ ਜ਼ਰੂਰੀ ਮੰਗ ਕਰਦੇ ਹਾਂ ਵੀ ਗੁਰੂ ਘਰ ਤੇ ਦਰਸ਼ਨ ਹੋਣ, ਜ਼ਰੂਰੀ ਮੰਗ ਕਰਦੇ।
ਮਾਲਕ ਕਦੇ ਕਿਰਪਾ ਕਰਤਾਰ ਛੇਤੀ ਕਰੇ ਮਹਾਰਾਜ, ਬਾਬਾ ਨਾਨਕ ਕਿਰਪਾ ਦੇ ਲਾਂਘਾ ਖੋਲ ਦੇ, ਚੜ੍ਹਦੀ ਕਲਾ ਹੋਵੇ।
ਵੇਖੋ ਜੀ, ਆਸ ਆ ਤੇ ਇਸ ਮਾਹੌਲ 'ਚ ਵੀ ਆਏ ਆ ਇਹਦੇ ਦਰਸ਼ਨ ਕਰਨ,
ਜੇ ਇੱਥੇ ਆਈਦਾ ਗਾਂਹ ਵੀ ਚਲੋ ਮਾਲਕ ਦੇ ਟਾਈਮ ਤੇ
ਠੀਕ ਹੈ ਜੀ,
ਕਿਤੇ ਖੋਲ ਦੇਣਾ, ਖੁੱਲੇ ਦਰਸ਼ਨ ਕਰਕੇ ਹੀ ਆ।
ਦਰਸ਼ਨ ਕਰਕੇ ਜੀ।
ਠੀਕ ਹੈ, ਧੰਨਵਾਦ। ਤਾਂ ਇਹ ਇਲਾਕੇ ਦੀਆਂ ਸੰਗਤਾਂ ਨੇ ਜਿਹੜੀਆਂ ਕਰਤਾਰਪੁਰ ਕੋਰੀਡੋਰ ਤੇ ਆਈਆਂ ਨੇ ਤੇ ਨਾਲ ਜਿਹੜਾ ਪੰਜਾਬ ਦੇ ਅੰਦਰ ਹਦੂਦ 'ਚ ਗੁਰਦੁਆਰਾ ਸਾਹਿਬ ਆ, ਹਾਂ ਬਿਲਕੁਲ ਕਰਤਾਰਪੁਰ ਕੋਰੀਡੋਰ ਲਾਂਘੇ ਦੇ ਨਾਲ ਗੁਰਦੁਆਰਾ ਸਾਹਿਬ ਆ, ਤਾਂ ਉੱਥੇ ਇਹ ਦਰਸ਼ਨ ਕਰਨ ਦੇ ਲਈ ਲੋਕ ਨੇ ਜਿਹੜੇ ਆਏ ਨੇ। ਤੇ ਇਹਨਾਂ ਦਾ ਕਹਿਣਾ ਇਹੀ ਸੀ ਕਿ ਇੱਥੇ ਬਹੁਤ ਰੌਣਕ ਹੁੰਦੀ ਸੀ, ਹਰ ਪੁੰਨਿਆਂ ਦੇ ਜਿਹੜਾ ਦਿਹਾੜਾ ਹੁੰਦਾ ਤਾਂ ਵੱਡੀ ਗਿਣਤੀ 'ਚ ਸੰਗਤ ਇੱਥੇ ਟਰਾਲੀਆਂ, ਟਰੈਕਟਰ, ਆਪਣੇ ਵਾਹਨਾਂ ਤੇ ਆਉਂਦੇ ਸਨ। ਤਾਂ ਹੁਣ ਬਿਲਕੁਲ ਸਨਾਟਾ ਛਾ ਚੁੱਕਿਆ ਤੇ ਉਮੀਦ ਇਹਨਾਂ ਨੂੰ ਇਹੀ ਹੈ ਕਿ ਬਹੁਤ ਜਲਦ kartarpur corridor ਲਾਂਘਾ ਜਿਹੜਾ ਆ ਖੁੱਲੂਗਾ ਤੇ ਉਹਨਾਂ ਨੂੰ ਕਰਤਾਰਪੁਰ ਜਾਣ ਦਾ ਮੌਕਾ ਮਿਲੂਗਾ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਦੇ ਵਿੱਚ ਸਮਾਂ ਬਿਤਾਇਆ, ਜੋਤੀ ਜੋਤ ਉੱਥੇ ਸਮਾਏ ਤੇ ਉਸ ਤੋਂ ਬਾਅਦ ਇਹ ਕਰਤਾਰਪੁਰ ਕੋਰੀਡੋਰ ਦਾ ਲਾਂਘਾ ਜਿਹੜਾ ਬਣਾਇਆ ਗਿਆ। ਇੱਥੋਂ ਲੋਕ ਨੇ ਜਿਹੜੇ ਜਾਂ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਸੰਗਤਾਂ ਇੱਥੋਂ ਜਾਂਦੀਆਂ ਸਨ ਕਾਗਜ਼ੀ ਕਾਰਵਾਈ ਪੂਰੀ ਕਰਵਾ ਕੇ। ਕਰਤਾਰਪੁਰ ਮਹਿਜ ਚਾਰ ਕਿਲੋਮੀਟਰ ਦੂਰ ਇੱਥੋਂ ਹੀ ਸੰਗਤਾਂ ਗੁਜ਼ਰਦੀਆਂ ਸਨ। ਪਰ ਜਿਵੇਂ ਹਾਲਾਤ ਬਣੇ, ਭਾਰਤ ਪਾਕਿਸਤਾਨ ਦੇ ਵਿਚਕਾਰ ਜੰਗ ਵਰਗੇ ਹਾਲਾਤ ਬਣੇ, ਇੱਕ ਦੂਜੇ ਦੇ ਉੱਤੇ ਹਮਲੇ ਕੀਤੇ ਗਏ, ਤਾਂ ਕਰਤਾਰਪੁਰ ਲਾਂਘਾ ਵੀ ਮੁਕੰਮਲ ਬੰਦ ਕਰ ਦਿੱਤਾ ਗਿਆ। ਤਾਂ ਹੁਣ ਜਿਹੜੀਆਂ ਸੰਗਤਾਂ ਨੇ, ਹਾਂ ਸੰਗਤਾਂ ਇਹੀ ਉਮੀਦ ਕਰ ਰਹੀਆਂ ਨੇ ਕਿ ਬਹੁਤ ਹਾਂ ਜਲਦ ਇਹ ਲਾਂਘਾ ਜਿਹੜਾ ਖੁੱਲੇ ਤੇ ਉਹਨਾਂ ਨੂੰ ਹਾਂ ਗੁਰੂ ਨਾਨਕ ਦੇਵ ਜੀ ਜੋ ਕਿ ਕਰਤਾਰਪੁਰ ਦੇ ਵਿੱਚ ਜ਼ਿਆਦਾ ਸਮਾਂ ਬਿਤਾਇਆ, ਉੱਥੇ ਹੀ ਜੋਤੀ ਜੋਤ ਸਮਾਏ, ਤਾਂ ਉੱਥੇ ਜੋ ਗੁਰਦੁਆਰਾ ਸਾਹਿਬ ਬਣਿਆ ਹੋਇਆ ਤਾਂ ਉੱਥੇ ਜਾ ਕੇ ਉਹਨਾਂ ਨੂੰ ਦਰਸ਼ਨ ਕਰਨ ਦਾ ਮੌਕਾ ਮਿਲੇ। ਇਹੀ ਇੱਥੋਂ ਦੇ ਲੋਕਾਂ ਨੇ ਮੰਗ ਕੀਤੀ ਹੈ, ਸੰਗਤਾਂ ਨੇ ਮੰਗ ਕੀਤੀ ਹੈ। ਤਾਂ ਇਹੀ ਮੰਗ ਸਾਰਾ ਪੰਜਾਬ ਕਰਦਾ ਨਜ਼ਰ ਆ ਰਿਹਾ ਕਿ ਇਹ ਜੋ ਲਾਂਘਾ ਹੋ ਗਿਆ ਜਾਂ ਫਿਰ ਅਟਾਰੀ ਹਾਂ ਸਰਹੱਦ ਹੋ ਗਈ, ਰੀਟਰੀਟ ਸੈਰੇਮਨੀ ਬੰਦ ਕਰ ਦਿੱਤੀ ਗਈ, ਤਾਂ ਇਹ ਚੀਜ਼ਾਂ ਨੇ ਜਿਹੜੀਆਂ ਦੁਬਾਰਾ ਜਲਦੀ ਬਹਾਲ ਹੋਣ ਤੇ ਉਸੇ ਤਰ੍ਹਾਂ ਦਾ ਮਾਹੌਲ ਹੋਵੇ ਜਿਵੇਂ ਕਿ ਪਹਿਲਾਂ ਹੁੰਦਾ ਸੀ। ਤਾਂ ਇਹੀ ਗੱਲ ਇੱਥੋਂ ਦੇ ਲੋਕਾਂ ਨੇ ਕਹੀ ਹੈ, ਤਾਂ ਇਹੀ ਮੰਗ ਹੁਣ ਪੂਰਾ ਪੰਜਾਬ ਵੀ ਕਰ ਰਿਹਾ ਕਿ ਜਲਦ ਹੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲੇ ਤੇ ਉਹਨਾਂ ਨੂੰ ਕਰਤਾਰਪੁਰ ਸਾਹਿਬ ਜਾਣ ਦਾ ਮੌਕਾ ਮਿਲੇ, ਦਰਸ਼ਨ ਕਰਕੇ ਉਹ ਵਾਪਸ ਆਉਣ। ਤਾਂ ਹੁਣ ਦੇਖਣਾ ਹੋਊਗਾ ਕਿ ਜੰਗਬੰਦੀ ਤੋਂ ਬਾਅਦ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦੇ ਉੱਤੇ ਸਰਕਾਰਾਂ ਕਦੋਂ ਵਿਚਾਰ ਕਰਦੀਆਂ ਨੇ, ਕੀ ਸੰਗਤਾਂ ਨੂੰ ਹੁਣ ਜਲਦੀ ਹੀ ਕਰਤਾਰਪੁਰ ਸਾਹਿਬ ਜਾਣ ਦਾ ਮੌਕਾ ਮਿਲੂਗਾ ਤੇ ਇਸੇ ਰਸਤੇ ਦੇ ਵਿੱਚੋਂ ਸੰਗਤਾਂ ਗੁਜ਼ਰ ਕੇ ਕਰਤਾਰਪੁਰ ਸਾਹਿਬ ਜਾਂਦੀਆਂ ਨਜ਼ਰ ਆਉਣਗੀਆਂ। ਕੈਮਰਾ ਪਰਸਨ ਪ੍ਰੀਤ ਦੇ ਨਾਲ ਤਜਿੰਦਰ ਚੰਦੀ, the unmute, Dera Baba Nanak.